ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣਾ ਸੀਤਾਫਲ ਦੇਖੋ। ਸਭ ਤੋਂ ਪਹਿਲਾਂ ਸੀਤਾਫਲ ਮੈਂ ਰਾਜਸਥਾਨ 'ਚ ਖਾਧਾ ਸੀ, ਦੋ ਕੁ ਸਾਲ ਪਹਿਲਾਂ ਦੀ ਗੱਲ ਹੈ। ਉਸ ਤੋਂ ਪਹਿਲਾਂ ਮੈਂ ਸੀਤਾਫਲ ਜਾਂ ਕਸਟਰਡ ਐਪਲ ਹੈ, ਇਹਦਾ ਟੇਸਟ ਨਹੀਂ ਮੈਨੂੰ ਪਤਾ ਸੀ ਕਿ ਕਿਹੋ ਜਿਹਾ ਹੁੰਦਾ। ਦੇਖਣ ਨੂੰ ਬੜਾ ਸੋਹਣਾ ਲੱਗਦਾ ਹੁੰਦਾ ਸੀ, ਪਰ ਕਦੇ ਕੋਸ਼ਿਸ਼ ਹੀ ਨਹੀਂ ਕੀਤੀ ਸੀ ਕਿ ਇਸ ਫਰੂਟ ਨੂੰ ਖਰੀਦੀਏ। ਜਦੋਂ ਸੀਤਾਫਲ ਖਾਧਾ ਤਾਂ ਬੜਾ ਟੇਸਟੀ ਲੱਗਿਆ। ਟੇਸਟ ਇਹਦਾ ਮੈਨੂੰ ਲੱਗਿਆ ਜਿਵੇਂ ਅੰਬ ਖਾ ਰਹੇ ਹੁੰਦੇ ਆ ਜਾਂ ਚੀਕੂ ਖਾ ਰਹੇ ਹੁੰਦੇ ਆ, ਕਿਤੇ ਕਿਤੇ ਅਮਰੂਦ ਵਰਗਾ ਟੇਸਟ ਵੀ ਇਹਦੇ ਵਿੱਚੋਂ ਮੈਨੂੰ ਮਿਲਿਆ। ਦੋ ਤਿੰਨ ਫਰੂਟਸ ਦਾ ਮਿਕਸਚਰ। ਤਾਂ ਸੀਤਾਫਲ ਉਦੋਂ ਹੀ ਅਸੀਂ ਨਰਸਰੀ ਗਏ, ਉੱਥੋਂ ਜਾ ਕੇ ਬੂਟਾ ਲਿਆਂਦਾ ਅਤੇ ਲਾਇਆ। ਸੀਤਾਫਲ ਦਾ ਇਹ ਬੂਟਾ ਹੁਣ ਪੰਜ ਫੁੱਟ ਉੱਚਾ ਹੈਗਾ ਅਤੇ ਇੱਕ ਇਹਨੂੰ ਫਰੂਟ ਲੱਗਿਆ ਹੋਇਆ, ਮੈਂ ਤੁਹਾਨੂੰ ਦਿਖਾਉਣੀ ਹੈ। ਇਹ ਦੇਖੋ, ਇਹ ਸੀਤਾਫਲ ਹੈ ਅਤੇ ਇੱਕ ਹੀ ਫਰੂਟ ਲੱਗਿਆ। ਕਿੰਨਾ ਸੋਹਣਾ ਲੱਗਦਾ। ਹੌਲੀ ਹੌਲੀ ਵੱਡਾ ਹੋ ਰਿਹਾ। ਜਦੋਂ ਵੱਡਾ ਹੋ ਗਿਆ ਉਦੋਂ ਤੁਹਾਨੂੰ ਦਿਖਾਵਾਂਗੇ। ਹਾਲੇ ਬੂਟਾ ਛੋਟਾ ਹੋਣ ਕਰਕੇ ਸਿਰਫ ਇੱਕ ਫਰੂਟ ਇਹਨੂੰ ਲੱਗਿਆ। ਬਹੁਤ ਘੱਟ ਪਾਣੀ ਦੀ ਲੋੜ ਹੈ ਇਸ ਪੌਦੇ ਨੂੰ ਅਤੇ ਪੱਤੇ ਇਹਦੇ ਬਿਲਕੁਲ ਅਮਰੂਦ ਵਰਗੇ ਹੁੰਦੇ ਆ, ਜਾਂ ਜਿਵੇਂ ਅਰਜਨ ਦਾ ਰੁੱਖ ਹੈ ਉਹਦੇ ਪੱਤਿਆਂ ਵਰਗੇ ਪੱਤੇ ਆ। ਦੇਖੋ, ਸੋਹਣਾ ਬੂਟਾ, ਸਰਦੀ 'ਚ ਪੱਤੇ ਸਿੱਟ ਦੂਗਾ ਸਾਰੇ ਅਤੇ ਫਰਵਰੀ ਜਦੋਂ ਸਟਾਰਟ ਹੁੰਦੀ ਹੈ, ਬਸੰਤ ਬਹਾਰ ਆਉਂਦੀ ਹੈ, ਤਾਂ ਇਹਨੇ ਪੱਤੇ ਕੱਢ ਲੈਣੇ ਆ। ਅਤੇ ਫਰੂਟ ਇਹਨੂੰ ਦੇਖਾਂਗੇ ਕਿ ਸਾਲ 'ਚ ਦੋ ਵਾਰੀ ਲੱਗਦਾ ਜਾਂ ਇੱਕ ਵਾਰੀ। ਫਿਲਹਾਲ ਇਹਨੂੰ ਇੱਕ ਫਰੂਟ ਹੀ ਲੱਗਿਆ ਹੋਇਆ।